ਸੁਖਬੀਰ ਸਿੰਘ ਬਾਦਲ ਪੰਜਾਬ ਦਾ ਮੁੱਖ ਮੰਤਰੀ ਬਣ ਸਕਦਾ, ਵਿਕਾਸ ਦਾ ਏਜੰਡਾ ਉਹਦਾ ਵਧੀਆ ਹੈ, ਪਿਛਲੇ ਸਮੇਂ ਵਿੱਚ ਉਹਨੇ ਚੰਗਾ ਵਿਕਾਸ ਕੀਤਾ ਹੈ। ਇਹ ਜੇਲ੍ਹਾਂ ਕੱਟਣ ਵਾਲੇ, ਪੰਜਾਬ ਦੇ ਪੰਥ ਦੇ ਹਿੱਤਾਂ ਦੀ ਲੜਨ ਵਾਲੇ ਬੰਦੇ ਅੱਜ ਸੜਕਾਂ ਪਰ ਤੁਰੇ ਫਿਰਦੇ ਨੇ, ਕਰਪਸ਼ਨ ਦੇ ਵਿੱਚ ਪੈਰਾਂ ਤੋਂ ਲੈ ਕੇ ਸਿਰ ਤੱਕ ਲਪਤੇ ਪਏ ਨੇ ਜੀ।
ਹੂੰ
ਤੇ ਜਿਹੜੇ ਬੰਦੇ ਇੰਨੇ ਲਿਬੜੇ ਹੋਣ ਕਰਪਸ਼ਨ ਦੇ ਵਿੱਚ, ਤੇ ਤੁਸੀਂ ਮੈਨੂੰ ਦੱਸੋ ਸੱਚ ਤੇ ਪਹਿਰਾ ਕਿਵੇਂ ਦੇ ਸਕਦੇ ਹੋ?
ਹੂੰ ਗਿਆਨੀ ਰਘਬੀਰ ਸਿੰਘ ਦੇ ਪਰਿਵਾਰ ਨੂੰ ਟੌਰਚਰ ਕੀਤਾ ਜਾ ਰਿਹਾ। ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਬਿਆਨਾਂ ਦੇ ਵਿੱਚ ਕਿਹਾ ਕਿ ਮੇਰੇ ਪਰਿਵਾਰ ਨੂੰ ਟੌਰਚਰ ਕੀਤਾ ਜਾ ਰਿਹਾ ਜਾਂ ਮੇਰੀ ਕਿਰਦਾਰ ਕੁਸ਼ੀ ਹੋ ਰਹੀ ਆ। ਕੌਣ ਕਰਵਾ ਰਿਹਾ ਸਾਰਾ ਕੁਝ? ਇਹਦੇ ਪਿੱਛੇ ਕੌਣ ਆ ਬੰਦਾ?
ਅਕਾਲੀ ਦਲ ਦਾ ਉਹ ਧੜਾ ਖੜਾ ਹੈ ਜਿਹੜਾ ਧੜਾ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪ੍ਰਬੰਧ ਉੱਤੇ ਕਾਬਜ਼ ਹੈ। ਉਹ ਧੜੇ ਵੱਲੋਂ ਹੀ ਮਤਲਬ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਗਿਆ, ਉਸ ਧੜੇ ਵੱਲੋਂ ਹੀ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ ਗਈ, ਉਸ ਧੜੇ ਵੱਲੋਂ ਹੀ ਗਿਆਨੀ ਰਘਬੀਰ ਸਿੰਘ ਦੇ ਪਰਿਵਾਰ ਨੂੰ ਥ੍ਰੈਟ ਕੀਤਾ ਜਾ ਰਿਹਾ ਹੈ।
ਹਰਜਿੰਦਰ ਸਿੰਘ ਧਾਮੀ ਦਾ ਅਸਤੀਫੇ ਦੇ ਪਿੱਛੇ ਵੀ ਕਿਹਾ ਜਾ ਰਿਹਾ ਕਿ ਪ੍ਰੈਸ਼ਰ ਸੀਗਾ, ਦਬਾਅ ਬਣਾਇਆ ਗਿਆ। ਤੁਸੀਂ ਉਹਦੇ ਪਿੱਛੇ ਕੀ ਕਾਰਨ ਮੰਨਦੇ ਹੋ?
ਉਹਨਾਂ ਤੇ ਲਗਾਤਾਰ ਇਹ ਦਬਾਅ ਸੀ ਕਿ ਜਿਹੜੀ 7 ਮੈਂਬਰੀ ਕਮੇਟੀ ਹੈ ਤੁਸੀਂ ਇਹਨੂੰ ਕਿਸੇ ਤਰੀਕੇ ਨਾਲ ਭੰਗ ਕਰੋ, ਇਹਦੀ ਜ਼ਰੂਰਤ ਨਹੀਂ ਹੈ, ਕਿਉਂਕਿ ਅਸੀਂ ਆਪਣੀ ਭਰਤੀ ਕਰ ਲਈ, ਤੁਹਾਡੀ ਭਰਤੀ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਹੁਕਮਨਾਮੇ ਦੀ ਉਲੰਘਣਾ ਹੈ।
ਕਿਉਂਕਿ ਜਥੇਦਾਰ ਸਾਹਿਬ ਆਪਣੀ ਪੋਸਟ 'ਚ ਲਿਖ ਲਿਆ ਕਿ ਸਾਡੀ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਗੀ, ਸਨਮਾਨ ਆ, ਉਸ ਨੂੰ ਵੀ ਅੱਜ ਖਤਰਾ, ਉਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਹੋ ਰਹੀ ਆ। ਇੱਕ ਜਥੇਦਾਰ ਦਾ ਇਹ ਵਰਡ ਲਿਖਣਾ ਇਹ ਕੌਮ ਦੇ ਲਈ ਤਾਂ ਬਹੁਤ ਵੱਡੀ ਗੱਲ ਹੈ ਜੀ।
ਅਕਾਲ ਤਖਤ ਤੋਂ ਕਦੇ ਬਿਆਨ ਨਹੀਂ ਜਾਰੀ ਹੁੰਦੇ, ਅਕਾਲ ਤਖਤ ਤੋਂ ਤਾਂ ਆਦੇਸ਼ ਜਾਰੀ ਹੁੰਦੇ ਨੇ, ਹੁਕਮ ਜਾਰੀ ਹੁੰਦੇ ਨੇ।
ਹੂੰ ਹੂੰ ਜੀ।
ਬਿਆਨ ਦੇਣਾ ਮੇਰੇ ਵਰਗੇ ਬੰਦੇ ਦਾ ਕੰਮ ਹੈ।
ਕਹਿੰਦੇ ਜਥੇਦਾਰ ਤਾਂ ਇੱਕ ਬਹੁਤ ਤਕੜਾ ਹੁੰਦਾਗਾ, ਜਥੇਦਾਰ ਕੌਮ ਨੂੰ ਲੀਡ ਕਰਨ ਵਾਲਾ ਹੁੰਦਾ, ਪਰ ਸਾਡੇ ਜਥੇਦਾਰਾਂ ਦੇ ਹਾਲਾਤ ਇਹ ਹੋਏ ਪਏ ਆ ਕਿ ਉਹ ਫੁੱਟ-ਫੁੱਟ ਕੇ ਰੋ ਰਹੇ ਆ ਮੀਡੀਆ ਮੂਹਰੇ।
ਜਿਸ ਕਿਸਮ ਦਾ ਕਿਰਦਾਰ ਕੁਸ਼ੀ ਜਥੇਦਾਰਾਂ ਦੀ ਕੀਤੀ ਜਾ ਰਹੀ ਹੈ, ਉਹਨਾਂ ਦੀਆਂ ਧੀਆਂ ਭੈਣਾਂ ਦੀ, ਉਹਨਾਂ ਦੇ ਬੱਚਿਆਂ ਦੀ, ਉਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ, ਤਾਂ ਕੁਦਰਤੀ ਹੈ ਕਿ ਜਥੇਦਾਰ ਮਤਲਬ ਧੁੱਬਾ ਮਾਰ ਮਾਰ ਕੇ ਆਪਣੀ ਕੌਮ ਦੇ ਸਾਹਮਣੇ ਰੋ ਰਹੇ ਨੇ। ਤੇ ਜਥੇਦਾਰਾਂ ਨੂੰ ਵੀ ਦਲੇਰੀ ਤੇ ਨਿਰਭੈਤਾ ਤੇ ਨਿਡਰਤਾ ਨਾਲ ਫੈਸਲੇ ਕਰਨੇ ਚਾਹੀਦੇ ਨੇ। ਐਵੇਂ ਰੋਣ ਦਾ ਯਤਨ ਨਹੀਂ ਕਰਨਾ ਚਾਹੀਦਾ, ਅਕਾਲੀ ਫੂਲਾ ਸਿੰਘ ਬਣਨ ਦਾ ਯਤਨ ਕਰਨਾ ਚਾਹੀਦਾ।
ਜਥੇਦਾਰ ਜਦੋਂ ਹੁਕਮ ਜਾਰੀ ਕਰਦਾ ਸੀ ਉਦੋਂ ਦਿੱਲੀ ਦਾ ਤਖਤ ਹਿਲਦਾ ਸੀਗਾ, ਵੱਡੇ ਵੱਡੇ ਲੋਕ ਝੁਕਦੇ ਸੀ, ਸਿਰ ਝੁਕਦੇ ਸੀ, ਐਸਜੀਪੀਸੀ ਪ੍ਰਧਾਨ ਦਾ ਇੱਕ ਵੱਡਾ ਅਹੁਦਾ ਹੁੰਦਾ ਸੀ। ਪਰ ਅੱਜ ਕੱਲ੍ਹ ਹਾਲਾਤ ਇਹ ਬਣ ਚੁੱਕੇ ਆ ਕਿ ਡੀਸੀ ਟਾਈਮ ਨਹੀਂ ਦੇ ਰਿਹਾ ਹੈਗਾ।
ਬਦਕਿਸਮਤੀ ਹੈ ਮਤਲਬ ਬਈ
ਕੀ ਜਥੇਦਾਰਾਂ ਦੀ ਦਿੱਲੀ ਦੇ ਨਾਲ ਯਾਰੀ ਹੋਣਾ ਠੀਕ ਆ?
ਜਥੇਦਾਰਾਂ ਨੂੰ ਵੀ ਆਪਣਾ ਰੁਤਬਾ ਦੇਖ ਕੇ ਹੀ ਜਾਣ ਦਾ ਯਤਨ ਕਰਨਾ ਚਾਹੀਦਾ।
ਕਿਉਂਕਿ ਅੱਜ ਸੁਖਬੀਰ ਸਿੰਘ ਬਾਦਲ ਦੀ ਧੀ ਦੇ ਵਿਆਹ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਆ। ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਨੇ ਕਿ ਉੱਥੇ ਤਮਾਮ ਬੀਜੇਪੀ ਲੀਡਰਸ਼ਿਪ ਪਹੁੰਚੇ ਹੋਏ ਸੀ ਤੇ ਇਹ ਕਹਿੰਦੇ ਸੀ ਕਿ ਮੇਰੇ ਬੀਜੇਪੀ ਦੇ ਨਾਲ ਸੰਬੰਧ ਆ, ਮੈਂ ਬੀਜੇਪੀ ਦੇ ਨਾਲ ਰਲਿਆ ਹੋਇਆਗਾ। ਇਹ ਤਾਂ ਆਪ ਸਾਰੀ ਬੀਜੇਪੀ ਨੂੰ ਬੁਲਾਈ ਬੈਠੇ ਆ।
ਜਦੋਂ ਤੁਸੀਂ ਬੀਜੇਪੀ ਨੂੰ ਸੱਦਦੇ ਹੋ ਉਦੋਂ ਤਾਂ ਠੀਕ ਹੈ, ਜਦੋਂ ਕੋਈ ਹੋਰ ਬੀਜੇਪੀ ਨੂੰ ਸੱਦਦਾ ਹੈ ਜਾਂ ਬੀਜੇਪੀ ਕੋਲ ਜਾਂਦਾ ਉਹ ਗਲਤ ਬੰਦਾ ਹੈ।
ਹੂੰ
ਇਹ ਗੱਲ ਇੱਦਾਂ ਦਾ ਦੋਹਰਾ ਮਾਪਦੰਡ ਨਹੀਂ ਨਾ ਅਖਤਿਆਰ ਕਰਨਾ ਚਾਹੀਦਾ।
ਜਦੋਂ ਰਾਘਵ ਚੱਢੇ ਦੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਗਏ ਸੀ, ਉੱਥੇ ਉਹਨਾਂ ਦਾ ਸਹੀ ਤਰੀਕੇ ਨਾਲ ਉਸ ਤਰ੍ਹਾਂ ਦਾ ਸਤਿਕਾਰ ਨਹੀਂ ਹੋਇਆ ਜਿਸ ਤਰ੍ਹਾਂ ਦਾ ਇੱਕ ਜਥੇਦਾਰ ਸਾਹਿਬ ਦਾ ਹੋਣਾ ਚਾਹੀਦਾ ਸੀ। ਗੱਲ ਵੀ ਲਿਖਿਆ ਸੀ।
ਪਰ ਉਹ ਠੀਕ ਸੀ ਜੀ ਉੱਥੇ ਜਾਣਾ?
ਇਹ ਨਿੱਜੀ ਹਿੱਤਾਂ ਲਈ ਮਤਲਬ ਤੁਸੀਂ ਦਿੱਲੀ ਦਰਬਾਰ ਦੇ ਬੂਹੇ ਦੇ ਉੱਤੇ ਗੇੜੇ ਕੱਢਣ ਦਾ ਯਤਨ ਕਰਦੇ ਹੋ ਤਾਂ ਉਹ ਕੋਈ ਵੀ ਹੋਵੇ, ਭਾਵੇਂ ਉਹ ਕਰਨੈਲ ਸਿੰਘ ਪੰਜੋਲੀ ਵੀ ਕਿਉਂ ਨਾ ਹੋਵੇ, ਤੇ ਉਹ ਕਿਸੇ ਨੂੰ ਆਗਿਆ ਨਹੀਂ ਦਿੱਤੀ ਜਾ ਸਕਦੀ।
ਸਤਿ ਸ੍ਰੀ ਅਕਾਲ ਜੀ, SMTV ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ Rajdeep singh. ਅੱਜ ਗੱਲ ਕਰਾਂਗੇ ਪੰਥ ਦੇ ਉੱਤੇ, ਪੰਥਕ ਸਿਆਸਤ ਦੇ ਉੱਤੇ। ਪੰਥ ਦੇ ਉੱਤੇ ਵੱਡਾ ਸੰਕਟ ਆ, ਪੰਥਕ ਜਿਹੜੀ ਸਿਆਸਤ ਅੱਜ ਉਹ ਸਾਡੀ ਖਤਰੇ ਦੇ ਵਿੱਚ ਆ। ਦਿਨ ਪ੍ਰਤੀ ਦਿਨ ਵਿਵਾਦ ਹੋ ਰਹੇ ਨੇ, ਦਿਨ ਪ੍ਰਤੀ ਦਿਨ ਨਵੇਂ ਮਾਮਲੇ ਸਾਹਮਣੇ ਆ ਰਹੇ ਨੇ। ਕੋਈ ਅਸਤੀਫਾ ਦੇ ਜਾਂਦਾ, ਕੋਈ ਕਿਸੇ ਤੇ ਇਲਜ਼ਾਮ ਲਾ ਦਿੰਦਾ ਗਾ। ਗੱਲ ਸਮਝ ਨਹੀਂ ਆ ਰਹੀ ਕਿ ਆਮ ਤੌਰ ਦੇ ਉੱਤੇ ਜਿਹੜੇ ਖਾਸ ਤੌਰ ਤੇ ਗਰਾਊਂਡ ਤੇ ਬੈਠੇ ਸਿੱਖ ਨੇ, ਜਿਹੜੇ ਇਸ ਪੰਥ ਦੇ ਨਾਲ ਜਾਂ ਪੰਥਕ ਸਿਆਸਤ ਦੇ ਨਾਲ ਜੁੜੇ ਹੋਏ ਨੇ, ਉਹ ਅੱਜ ਬੜੀ ਵਿਪਤਾ ਦੇ ਵਿੱਚ ਆ ਕਿ ਸਾਡਾ ਬਣੂ ਕੀ। ਕਿਉਂਕਿ ਜੇਕਰ ਸਾਡੇ ਲੀਡਰ ਅੱਜ ਇਹ ਹਾਲਾਤ ਕਰ ਰਹੇ ਨੇ, ਇੱਕ ਦੂਜੇ ਤੇ ਜਿਸ ਤਰੀਕੇ ਦੇ ਨਾਲ ਦੂਸ਼ਣ ਲਾਏ ਜਾ ਰਹੇ ਆ, ਕਿਰਦਾਰ ਕੁਸ਼ੀਆਂ ਹੋ ਰਹੀਆਂ ਜਾਂ ਧੜਾ ਧੜ ਅਸਤੀਫੇ ਜਿਸ ਤਰੀਕੇ ਦੇ ਨਾਲ ਹਸਤੀਆਂ ਦੇ ਵੱਲੋਂ ਦਿੱਤੇ ਜਾ ਰਹੇ ਆ, ਸਭ ਤੋਂ ਵੱਡੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਸੀਗੀ, ਉਸ ਮਰਿਆਦਾ ਨੂੰ ਹੀ ਕਾਇਮ ਨਹੀਂ ਰੱਖਿਆ ਜਾ ਰਿਹਾ। ਅੱਜ ਗੱਲਬਾਤ ਕਰਾਂਗੇ ਐਸਜੀਪੀਸੀ ਮੈਂਬਰ ਕਰਨੈਲ ਸਿੰਘ ਪੰਜੋਲੀ ਹੋਰਾਂ ਦੇ ਨਾਲ, ਸਾਡੇ ਨਾਲ ਮੌਜੂਦ ਨੇ। ਸਵਾਗਤ ਕਰਦੇ ਹਾਂ, ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜੋਲੀ ਸਾਹਿਬ, ਅੱਜ ਗਰਾਊਂਡ ਤੇ ਬੈਠਾ ਹੋਇਆ ਸਿੱਖ ਬਹੁਤ ਚਿੰਤਾ ਕਰ ਰਿਹਾ ਕਿ ਸਾਡਾ ਬਣੂ ਕੀ, ਸਾਡੀ ਕੌਮ ਦੀ ਅਗਵਾਈ ਕੌਣ ਕਰੂਗਾ। ਐਡੀ ਸਰਮੌਰ ਸੰਸਥਾ ਜਿਹੜੀਆਂ ਕੁਰਬਾਨੀਆਂ ਦੇ ਕੇ ਬਣਾਈ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ, ਜਿਹਦੇ ਮੂਹਰੇ ਸਿਰ ਝੁਕਦਾ ਸੀ, ਜਿਸ ਦਾ ਫਰਮਾਨ ਆ ਜਾਂਦਾ ਸੀ ਕੋਈ ਵੀ ਮੋੜ ਨਹੀਂ ਸਕਦਾ ਸੀ, ਸੁਪਰੀਮ ਕੋਰਟ ਤੋਂ ਵੱਡਾ ਫਰਮਾਨ ਮੰਨਿਆ ਜਾਂਦਾ ਸੀ। ਪਰ ਅੱਜ ਹੋ ਕੀ ਰਿਹਾ ਗਾ? ਧੜਾ ਧੜ ਅਸਤੀਫੇ ਆ ਰਹੇ ਆ, ਕਿਰਦਾਰ ਕੁਸ਼ੀਆਂ ਜਥੇਦਾਰਾਂ ਦੀਆਂ ਹੋ ਰਹੀਆਂ ਨੇ। ਇਹ ਸਾਰਾ ਕੁਝ ਸਮਝਣਾ ਚਾਹੁੰਦੇ ਹਾਂ ਅਸੀਂ ਤੁਹਾਡੇ ਤੋਂ, ਇਸ ਦੇ ਪਿੱਛੇ ਕੌਣ ਆ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਉਹਨਾਂ ਨੇ ਜਦੋਂ ਸਰਸੇ ਵਾਲੇ ਪਖੰਡੀ ਸਾਧ ਨੂੰ ਮਾਫੀਨਾਮਾ ਦਿੱਤਾ ਸੀ,
ਜੀ ਜੀ
ਉਹਦੇ ਪ੍ਰਤੀ ਸਿੱਖਾਂ ਦੇ ਮਨਾਂ ਵਿੱਚ ਬੜਾ ਗੁੱਸਾ ਅਤੇ ਰੋਹ ਸੀ। ਉਹ ਰੋਹ ਗਿਆਨੀ ਗੁਰਬਚਨ ਸਿੰਘ ਉਹਨਾਂ ਤੇ ਤਾਂ ਕੁਦਰਤੀ ਸੀ, ਹੋਣਾ ਹੀ ਸੀ, ਕਿਉਂਕਿ ਉਹਨਾਂ ਨੇ ਹੁਕਮਨਾਮਾ ਜਾਰੀ ਕੀਤਾ ਸੀ ਪੰਜ ਸਿੰਘ ਸਾਹਿਬਾਨਾਂ ਨੂੰ ਨਾਲ ਲੈ ਕੇ।
ਜੀ।
ਲੇਕਿਨ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਸੀ, ਉਹ ਵੀ ਉਸ ਗੁੱਸੇ ਦਾ ਸ਼ਿਕਾਰ ਹੋਈ ਔਰ ਲਗਾਤਾਰ ਇੱਕ ਤੋਂ ਬਾਅਦ ਦੂਜੀ, ਦੂਜੀ ਤੋਂ ਬਾਅਦ ਤੀਜੀ, ਹਰ ਚੋਣਾਂ ਮਤਲਬ ਹਾਰਦੇ ਚਲੇ ਆਏ। ਇੱਥੋਂ ਤੱਕ ਆ ਗਏ ਕਿ ਪਿਛਲੀ ਜਿਹੜੀ ਪਾਰਲੀਮੈਂਟ ਦੀ ਚੋਣ ਹੋਣ ਲੰਘੀ ਹੈ, ਉਸ ਚੋਣ ਦੇ ਵਿੱਚ ਪਾਰਟੀ ਦੀ ਜ਼ਮਾਨਤ ਤੱਕ ਜ਼ਬਤ ਹੋ ਗਈ।
ਜੀ।
ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਤਾਂ ਸੁਣੀਆਂ ਸੀ, ਲੇਕਿਨ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਜਾਏ, ਇਸ ਤੋਂ ਵੱਡੀ ਬਦਕਿਸਮਤੀ ਵਾਲੀ ਗੱਲ ਹੋਰ ਕੋਈ ਹੈ ਹੀ ਨਹੀਂ ਸੀ।
ਜੀ ਬਿਲਕੁਲ।
ਤੇ ਬਹੁਤ ਸਾਰੇ ਅਕਾਲੀ ਜਿਹੜੇ ਸੀ ਉਹ ਮਹਿਸੂਸ ਕਰਦੇ ਸੀ ਕਿ ਲੀਡਰਸ਼ਿਪ ਦੇ ਅੰਦਰ ਤਬਦੀਲੀ ਦੀ ਜ਼ਰੂਰਤ ਹੈ।
ਅੰਦਰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਤਬਦੀਲੀ ਹੋ ਨਾ ਸਕੀ। ਫਿਰ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਜਾ ਕੇ ਫਰਿਆਦ ਕੀਤੀ। ਅਕਾਲ ਤਖਤ ਸਾਹਿਬ ਜੀ ਨੇ 2 ਦਸੰਬਰ ਦਾ ਮਤਲਬ ਜਿਹੜੀ ਇਕੱਤਰਤਾ ਪੰਜ ਸਿੰਘ ਸਾਹਿਬਾਨਾਂ ਦੀ ਅਕਾਲ ਤਖਤ ਸਾਹਿਬ ਵਿਖੇ ਹੋਈ, ਉਹਦੇ ਵਿੱਚ ਉਹਨਾਂ ਨੇ ਬਹੁਤ ਸੁਚੱਜੇ ਫੈਸਲੇ ਮਤਲਬ ਸੁਣਾਏ।
ਹੂੰ।
ਅਕਾਲੀ ਦਲ ਦੀ ਲੀਡਰਸ਼ਿਪ ਨੂੰ ਅਹਿਸਾਸ ਵੀ ਕਰਾਇਆ ਵੀ ਤੁਸੀਂ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਨੇ ਔਰ ਉਹ ਗਲਤੀਆਂ ਦਾ ਨਤੀਜਾ ਹੈ ਕਿ ਤੁਸੀਂ ਸਿੱਖ ਸੰਗਤ ਦੀ ਭਰੋਸੇਯੋਗਤਾ ਹੁਣ ਲੀਡਰਸ਼ਿਪ ਵਿੱਚ ਗੁਆ ਚੁੱਕੇ ਹੋ, ਤੁਸੀਂ ਯੋਗ ਨਹੀਂ ਰਹੇ ਅਗਵਾਈ ਕਰਨ ਦੇ।
ਜੀ। ਹੂੰ।
ਉਹਨਾਂ ਨੇ ਇੱਕ ਰਸਤਾ ਕੱਢਿਆ ਸੀ ਵੀ 7 ਮੈਂਬਰੀ ਕਮੇਟੀ ਜਿਹੜੀ ਉਹਨਾਂ ਨੇ ਬਣਾਈ ਵੀ ਤੁਸੀਂ ਪੂਰੇ ਖਾਲਸਾ ਪੰਥ ਦੇ ਵਿੱਚੋਂ ਪੂਰੀ ਇਮਾਨਦਾਰੀ ਨਾਲ ਤੁਸੀਂ ਭਰਤੀ ਕਰੋ, 6 ਮਹੀਨੇ ਭਰਤੀ ਕਰਕੇ 6 ਮਹੀਨੇ ਦੇ ਅੰਦਰ ਅੰਦਰ ਆਪਣਾ ਡੈਲੀਗੇਟ ਬਣਾ ਕੇ ਨਵੇਂ ਪ੍ਰਧਾਨ ਦੀ ਚੋਣ ਕਰੋ, ਨਵੀਂ ਲੀਡਰਸ਼ਿਪ ਨੂੰ ਲੈ ਕੇ ਆਓ, ਤੁਹਾਡੇ ਤੇ ਹੁਣ ਸੰਗਤ ਵਿਸ਼ਵਾਸ ਨਹੀਂ ਕਰਦੀ।
ਹੂੰ। ਜੀ।
ਇਹ ਇੱਕ ਰਸਤਾ ਬਹੁਤ ਵਧੀਆ ਸੀ।
ਹੂੰ।
ਇਹ ਰਸਤੇ ਨੂੰ ਮਤਲਬ ਸਾਰਿਆਂ ਨੂੰ ਪ੍ਰਵਾਨ ਕਰ ਲੈਣਾ ਚਾਹੀਦਾ ਸੀ। ਇੱਕ ਧਿਰ ਨੇ ਪ੍ਰਵਾਨ ਕਰ ਲਿਆ ਜਿਹੜੀ ਸੁਧਾਰ ਲਹਿਰ ਵਾਲੀ ਸੀ, ਜਿਹਨੂੰ ਬਾਗੀ ਆਖਿਆ ਜਾਂਦਾ ਸੀ, ਉਹਨਾਂ ਨੇ ਦੋ ਗੱਲਾਂ ਅਕਾਲ ਤਖਤ ਸਾਹਿਬ ਦੇ ਉੱਤੇ ਪ੍ਰਵਾਨ ਕਰ ਲਈਆਂ।
ਬਾਗੀ ਧੜਾ ਕਿਹਾ ਜਾਂਦਾ ਜੀ। ਹੂੰ।
ਚਲੋ ਤਨਖਾਹ ਤਾਂ ਸਾਰਿਆਂ ਨੇ ਮੰਨ ਲਵਾ ਲਈ, ਜਿੰਨਿਆਂ ਨੂੰ ਤਨਖਾਹ ਦਿੱਤੀ ਉਹਨਾਂ ਨੇ ਸਾਰੀ ਨਿਮਰਤਾ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ ਸਾਰਿਆਂ ਨੇ ਬਹੁਤ ਅਦਬ ਨਾਲ ਨਿਮਰਤਾ ਨਾਲ ਜਿੰਨੀ ਤਨਖਾਹ ਅਕਾਲ ਤਖਤ ਨੇ ਲਾਈ ਉਹਨਾਂ ਨੇ ਭੁਗਤ ਲਈ ਤੇ ਉਹ ਸਾਰੀ ਤਨਖਾਹ ਤੇ ਪਹਿਰੇਦਾਰੀ ਵੀ ਕੀਤੀ।
ਜੀ। ਹੂੰ।
ਲੇਕਿਨ ਉਸ ਤੋਂ ਬਾਅਦ ਜਿਹੜੀ ਗੱਲ ਅਗਲੀ ਸੀ ਭਰਤੀ ਕਰਨ ਵਾਲੀ ਤੇ ਚੁੱਲ੍ਹਾ ਸਮੇਟਣ ਵਾਲੀ, ਵੀ ਤੁਸੀਂ ਆਪਣੀਆਂ ਆਪਣੀਆਂ ਡਫਲੀਆਂ ਬੰਦ ਕਰੋ, 7 ਮੈਂਬਰੀ ਕਮੇਟੀ ਹੁਣ ਭਰਤੀ ਕਰੇਗੀ, 7 ਮੈਂਬਰੀ ਕਮੇਟੀ ਤੁਹਾਨੂੰ ਭਰਤੀ ਕਰਕੇ ਨਵੀਂ ਲੀਡਰਸ਼ਿਪ ਦੇਣ ਦਾ ਯਤਨ ਕਰੇ।
ਹੂੰ।
ਇਸ ਗੱਲ ਨੂੰ ਅਕਾਲੀ ਦਲ ਦੇ ਸਾਰੇ ਧੜਿਆਂ ਨੂੰ ਪ੍ਰਵਾਨ ਕਰ ਲੈਣਾ ਚਾਹੀਦਾ ਸੀ।
ਜੀ।
ਅਕਾਲੀਆਂ ਦੀ ਏਕਤਾ ਪੰਥਕ ਏਕਤਾ ਨਹੀਂ ਹੈ, ਇਹ ਦੋ ਇੱਕ ਧੜੇ ਦੇ ਵਿੱਚੋਂ ਟੁੱਟੇ ਹੋਏ ਬੰਦਿਆਂ ਦੀ ਦੁਆਰੇ ਇਕੱਤਰਤਾ ਹੀ ਹੈ।
ਹੂੰ। ਹੂੰ।
ਲੋੜ ਇਸ ਗੱਲ ਦੀ ਹੈ ਪੰਥ ਅੰਦਰ ਕਿ ਪੰਥ ਦੀਆਂ ਜਿੰਨੀਆਂ ਵੀ ਛੋਟੀਆਂ-ਮੋਟੀਆਂ ਧਿਰਾਂ ਨੇ ਉਹਨਾਂ ਸਾਰੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ ਤੇ ਉਹ 7 ਮੈਂਬਰੀ ਕਮੇਟੀ ਭਰਤੀ ਕਰਕੇ ਸਾਰਿਆਂ ਚੋਂ ਤੇ ਭਰਤੀ ਕਰਕੇ ਆਪਣੀ ਨਵੀਂ ਲੀਡਰਸ਼ਿਪ ਕੌਮ ਨੂੰ ਦੇ ਦਿੰਦੀ ਤੇ ਕੌਮ ਇਸ ਸੰਕਟ ਵਿੱਚੋਂ ਨਿਕਲ ਸਕਦੀ ਸੀ।
ਹੂੰ। ਜੀ। ਹੂੰ।
ਨਹੀਂ ਤਾਂ ਦੇਖੋ ਜਿਹੇ ਜਿਹੇ ਹਾਲਾਤ ਨੇ, 104 ਸਾਲ ਪੁਰਾਣੀ ਪਾਰਟੀ, ਇੰਨਾ ਸੰਘਰਸ਼, ਇੰਨਾ ਲਹੂ ਡੁੱਲਿਆ, ਇੰਨੀਆਂ ਜੇਲ੍ਹਾਂ ਕੱਟੀਆਂ, ਤੇ ਜੇਲ੍ਹਾਂ ਕੱਟਣ ਵਾਲੇ ਪੰਜਾਬ ਦੇ ਪੰਥ ਦੇ ਹਿੱਤਾਂ ਦੀ ਲੜਨ ਵਾਲੇ ਬੰਦੇ ਅੱਜ ਸੜਕਾਂ ਪਰ ਤੁਰੇ ਫਿਰਦੇ ਨੇ, ਜਿਨ੍ਹਾਂ ਨੇ ਪੰਜਾਬ ਲਈ ਕੋਈ ਕੁਰਬਾਨੀ ਨਹੀਂ ਕੀਤੀ, ਸੇਵਾ ਨਹੀਂ ਕੀਤੀ, ਜਿਨ੍ਹਾਂ ਦਾ ਯੋਗਦਾਨ ਨਹੀਂ ਪੰਜਾਬ ਦੇ ਹਿੱਤਾਂ ਪ੍ਰਤੀ, ਉਹ ਪੰਜਾਬ ਦੀ ਸੱਤਾ ਤੇ ਕਾਬਜ਼ ਹੋ ਗਏ।
ਹੂੰ। ਜੀ। ਹੂੰ। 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 ਜੀ। ਹੂੰ।
ਇਹ ਸਾਡੀ ਕਿਤੇ ਨਾ ਕਿਤੇ ਨਲਾਇਕੀ ਦਾ ਨਤੀਜਾ ਹੈ।
ਹੂੰ। ਹੂੰ।
ਮੈਂ ਸਮਝਦਾ ਪੰਥ ਵਿੱਚ ਮੁਕੰਮਲ ਏਕਤਾ ਦੀ ਜ਼ਰੂਰਤ ਹੈ, ਮੁਕੰਮਲ ਏਕਤਾ ਬਗੈਰ ਕੋਈ ਗੁਜ਼ਾਰਾ ਨਹੀਂ ਹੈ। ਉਸ ਪਾਸੇ ਨੂੰ ਤੁਰਨ ਦੀ ਬਜਾਏ ਤੁਰ ਕਿਹੜੇ ਪਾਸੇ ਨੂੰ ਰਹੇ? ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰਨ ਵਾਲੇ ਪਾਸੇ ਨੂੰ।
ਹੂੰ
ਹੁਣ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ, ਉਹਨਾਂ ਤੇ ਐਲੀਗੇਸ਼ਨ ਲਾਉਣੇ, ਫਿਰ ਗਿਆਨੀ ਰਘਬੀਰ ਸਿੰਘ ਦੇ ਪਰਿਵਾਰ ਨੂੰ ਥ੍ਰੈਟ ਕਰਨਾ, ਡਰਾਉਣਾ, ਧਮਕਾਉਣਾ, ਤੇ ਉਹਨਾਂ ਨੂੰ ਇਹੋ ਜਿਹੇ ਹਾਲਾਤ ਬਣਾ ਦਿੱਤੇ ਗਏ ਕਿ ਉਹ ਅੱਜ ਮਤਲਬ ਇਸ ਗੱਲ ਲਈ ਵੀ ਤਿਆਰ ਨਹੀਂ ਕਿ ਜਿਹੜੀ 7 ਮੈਂਬਰੀ ਕਮੇਟੀ ਉਹਨਾਂ ਨੇ ਬਣਾਈ, ਉਹ 7 ਮੈਂਬਰੀ ਕਮੇਟੀ ਵਿੱਚੋਂ ਜਿਹੜੇ 5 ਮੈਂਬਰ ਨੇ, ਉਹਨਾਂ ਨੂੰ 4 ਦਿਨ ਹੋ ਗਏ ਲਗਾਤਾਰ ਅਪਰੋਚ ਕਰਦਿਆਂ ਨੂੰ ਮਿਲਣ ਲਈ, ਉਹ ਮਿਲਣ ਲਈ ਵੀ ਸਮਾਂ ਨਹੀਂ ਦੇ ਰਹੇ।
ਹੂੰ ਜੀ ਹੂੰ
ਮੈਂ ਸਮਝਦਾ ਮਤਲਬ ਹਾਲਤ ਗੰਭੀਰ ਹੁੰਦੇ ਜਾ ਰਹੇ ਨੇ ਹੱਲ ਹੋਣ ਦੀ ਬਜਾਏ।
ਪੰਜੋਲੀ ਸਾਹਿਬ, ਤੁਸੀਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਜਦੋਂ ਆਲ ਇੰਡੀਆ ਜਿਹੜਾ ਪੰਥ ਪ੍ਰੈਸ ਕਾਨਫਰੰਸ ਇੱਕ ਹੋਈ, ਉਹਦੇ ਵਿੱਚ ਵੀ ਤੁਸੀਂ ਕਿਹਾ ਕਿ ਗਿਆਨੀ ਰਘਬੀਰ ਸਿੰਘ ਦੇ ਪਰਿਵਾਰ ਨੂੰ ਟੌਰਚਰ ਕੀਤਾ ਜਾ ਰਿਹਾ। ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਬਿਆਨਾਂ ਦੇ ਵਿੱਚ ਕਿਹਾ ਕਿ ਮੇਰੇ ਪਰਿਵਾਰ ਨੂੰ ਟੌਰਚਰ ਕੀਤਾ ਜਾ ਰਿਹਾ ਜਾਂ ਮੇਰੀ ਕਿਰਦਾਰ ਕੁਸ਼ੀ ਹੋ ਰਹੀ ਆ। ਕੌਣ ਕਰਵਾ ਰਿਹਾ ਸਾਰਾ ਕੁਝ? ਇਹਦੇ ਪਿੱਛੇ ਕੌਣ ਆ ਬੰਦਾ ਕੁਝ?
ਦੇਖੋ, ਅਸਲ ਵਿੱਚ ਤਾਂ ਮਤਲਬ ਇਹ ਸਾਰੇ ਮਾਮਲਾਤ ਦੇ ਪਿੱਛੇ ਕਿਤੇ ਨਾ ਕਿਤੇ ਮਤਲਬ ਅਕਾਲੀ ਦਲ ਦਾ ਉਹ ਧੜਾ ਖੜ੍ਹਾ ਹੈ ਜਿਹੜਾ ਧੜਾ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪ੍ਰਬੰਧ ਉੱਤੇ ਕਾਬਜ਼ ਹੈ।
ਹੂੰ ਹੂੰ ਹੂੰ
ਉਹ ਧੜੇ ਵੱਲੋਂ ਹੀ ਮਤਲਬ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਗਿਆ, ਉਸ ਧੜੇ ਵੱਲੋਂ ਹੀ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ ਗਈ, ਉਸ ਧੜੇ ਵੱਲੋਂ ਹੀ ਗਿਆਨੀ ਰਘਬੀਰ ਸਿੰਘ ਦੇ ਪਰਿਵਾਰ ਨੂੰ ਥ੍ਰੈਟ ਕੀਤਾ ਜਾ ਰਿਹਾ ਔਰ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਕਿਹਾ ਜਾ ਰਿਹਾ ਕਿ ਜੋ 7 ਮੈਂਬਰੀ ਕਮੇਟੀ ਬਣਾਈ ਹੈ ਉਹਨੂੰ ਖਤਮ ਕਰੋ, ਭੰਗ ਕਰੋ। ਤੇ ਇਹ ਯਤਨ ਜਿਹੜੇ ਨੇ ਲਗਾਤਾਰ ਉਸ ਧੜੇ ਵੱਲੋਂ ਹੀ ਕੀਤੇ ਜਾ ਰਹੇ।
ਪਰ ਹਰਜਿੰਦਰ ਸਿੰਘ ਧਾਮੀ ਦਾ ਅਸਤੀਫੇ ਦੇ ਪਿੱਛੇ ਵੀ ਕਿਹਾ ਜਾ ਰਿਹਾ ਕਿ ਪ੍ਰੈਸ਼ਰ ਸੀਗਾ, ਦਬਾਅ ਬਣਾਇਆ ਗਿਆ। ਤੁਸੀਂ ਉਹਦੇ ਪਿੱਛੇ ਕੀ ਕਾਰਨ ਮੰਨਦੇ ਹੋ?
ਦੇਖੋ, ਗਿਆਨੀ ਜਿਹੜੇ ਆਪਣੇ ਨੇ ਹਰਜਿੰਦਰ ਸਿੰਘ ਧਾਮੀ ਸਾਹਿਬ, ਉਹ 7 ਮੈਂਬਰੀ ਕਮੇਟੀ ਦੇ ਮੈਂਬਰ ਸੀ।
ਹੂੰ
ਉਹਨਾਂ ਤੇ ਲਗਾਤਾਰ ਇਹ ਦਬਾਅ ਸੀ ਕਿ ਜਿਹੜੀ 7 ਮੈਂਬਰੀ ਕਮੇਟੀ ਹੈ ਤੁਸੀਂ ਇਹਨੂੰ ਕਿਸੇ ਤਰੀਕੇ ਨਾਲ ਭੰਗ ਕਰੋ, ਇਹਦੀ ਜ਼ਰੂਰਤ ਨਹੀਂ ਹੈ, ਕਿਉਂਕਿ ਅਸੀਂ ਆਪਣੀ ਭਰਤੀ ਕਰ ਲਈ, ਅਸੀਂ ਲਗਾਤਾਰ ਕਰ ਰਹੇ ਹਾਂ।
ਹੂੰ ਹੂੰ
1 ਮਾਰਚ ਨੂੰ ਅਸੀਂ ਆਪਣਾ ਪ੍ਰਧਾਨ ਜਿਹੜਾ ਉਹਦਾ ਨਵਾਂ ਪ੍ਰਧਾਨ ਦੀ ਚੋਣ ਕਰ ਲਈ ਹੈ, ਚੋਣ ਕਰ ਲੈਣੀ ਹੈ, ਤੇ ਇਸ ਭਰਤੀ ਦੀ ਹੁਣ ਤੁਹਾਡੀ ਭਰਤੀ ਦੀ ਕੋਈ ਜ਼ਰੂਰਤ ਨਹੀਂ ਹੈ, ਅਸੀਂ ਆਪਣੀ ਭਰਤੀ ਮੁਕੰਮਲ ਕਰ ਚੁੱਕੇ ਹਾਂ।
ਹੂੰ
ਇਹ ਹੁਕਮਨਾਮੇ ਦੀ ਉਲੰਘਣਾ ਹੈ, ਇਹ ਧੋਖਾ ਹੈ ਮਤਲਬ ਖਾਲਸਾ ਪੰਥ ਨਾਲ ਜਿਹੜਾ ਕੀਤਾ ਜਾ ਰਿਹਾ।
ਹੂੰ
ਇਹਦਾ ਰੋਹ ਤੇ ਗੁੱਸਾ ਮਤਲਬ ਹੋਰ ਪ੍ਰਗਟ ਹੋਏਗਾ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ, ਤੇ ਅਕਾਲੀਆਂ ਨੂੰ ਮਤਲਬ ਸਿੱਧੇ ਰਸਤੇ ਦੇ ਉੱਤੇ ਤੁਰਨ ਦੀ ਬਜਾਏ ਹਲੇ ਵੀ ਉਹ ਪੁੱਠੇ ਰਸਤੇ ਉੱਤੇ ਤੁਰਨ ਦਾ ਯਤਨ ਕਰ ਰਹੇ ਨੇ।
ਪਰ ਅਕਾਲੀ ਦਲ ਦਾ ਜਿਹੜਾ ਡੈਲੀਗੇਟ ਆ ਉਹ ਇਹ ਅਪੀਲ ਕਰ ਰਿਹਾ ਕਿ ਸਾਨੂੰ ਇਲੈਕਸ਼ਨ ਕਮਿਸ਼ਨ ਨੇ ਮਾਨਤਾ ਖਤਮ ਕਰ ਦੇਣੀ ਆ ਜੇ ਇੱਦਾਂ ਹੋ ਗਿਆ।
ਦੇਖੋ, ਜਿਹੜੀ ਬੀਜੇਪੀ ਆ ਉਹ RSS ਦੇ ਅਧੀਨ ਚੱਲਦੀ ਹੈ, ਸ਼ਿਵ ਸੈਨਾ ਜਿਹੜੀ ਆ ਉਹਨਾਂ ਦਾ ਧਾਰਮਿਕ ਵਿੰਗ ਹੈ, ਉਹ ਉਹਦੇ ਅਧੀਨ ਚੱਲਦੇ ਨੇ।
ਹੂੰ ਹੂੰ
ਕੋਈ ਇਹੋ ਜਿਹੀ ਕਹਾਣੀ ਨਹੀਂ ਹੈ ਕਿ ਜਿਹਦੇ ਕਰਕੇ ਮਾਨਤਾ ਰੱਦ ਹੋ ਜਾਵੇ।
ਹੂੰ
ਜੇ ਮਾਨਤਾ ਰੱਦ ਹੁੰਦੀ ਹੁੰਦੀ ਇਹ ਤਾਂ ਇਹ ਮਤਲਬ ਇਲਜ਼ਾਮ ਲਾਉਂਦੇ ਨੇ ਨਾ ਵੀ ਅਸੀਂ ਜੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਦੇਵਾਂਗੇ, ਜਾਂ ਜਦੋਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਟਿਕਟਾਂ ਵੰਡਦੇ ਨੇ ਉਦੋਂ ਨਹੀਂ ਮਤਲਬ ਮਾਨਤਾ ਰੱਦ ਹੁੰਦੀ।
ਹੂੰ
ਜਦੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉੱਥੇ ਜਾ ਕੇ ਮਤਲਬ ਡੈਲੀਗੇਟ ਇਜਲਾਸ ਕਰਦੇ ਨੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਉਦੋਂ ਨਹੀਂ ਮਤਲਬ ਮਾਨਤਾ ਰੱਦ ਹੁੰਦੀ।
ਹੂੰ
ਜਦੋਂ ਮਤਲਬ ਸ਼੍ਰੋਮਣੀ ਕਮੇਟੀ ਦਾ ਅਕਾਲੀ ਦਲ ਦਾ ਪ੍ਰਧਾਨ ਮੈਂਬਰਾਂ ਨੂੰ ਸੱਦ ਕੇ ਆਪਣੇ ਘਰੇ ਆਦੇਸ਼ ਜਾਰੀ ਕਰਦਾ ਕਿ ਫਲਾਣਾ ਪ੍ਰਧਾਨ ਬਣਾਉਣਾ, ਫਲਾਣਾ ਜੂਨੀਅਰ ਮੀਤ ਪ੍ਰਧਾਨ ਬਣਾਉਣਾ, ਫਲਾਣਾ ਸੀਨੀਅਰ ਅਹੁਦੇਦਾਰਾਂ ਦੀਆਂ ਮਤਲਬ ਨਿਯੁਕਤੀਆਂ ਕਰਦੇ ਨੇ, ਤੇ ਉਦੋਂ ਨਹੀਂ ਮਾਨਤਾ ਰੱਦ ਹੁੰਦੀ।
ਹੂੰ
ਇਹ ਇੱਕ ਨਿਰਾਪੁਰਾ ਮਤਲਬ ਫਰੇਬ ਹੈ ਜਿਹੜਾ ਕੌਮ ਨਾਲ, ਅਕਾਲ ਤਖਤ ਨਾਲ ਕੀਤਾ ਜਾ ਰਿਹਾ। ਇਸ ਕਿਸਮ ਦੀ ਕੋਈ ਕਹਾਣੀ ਨਹੀਂ। ਬੜੇ ਵਕੀਲਾਂ ਨੇ ਉਹਨਾਂ ਨੂੰ ਸਮਝਾਉਣ ਦਾ ਯਤਨ ਕੀਤਾ, ਪਰ ਉਹ ਇਹ ਸਮਝਦੇ ਨੇ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਪਣਾ ਕਬਜ਼ਾ ਬਣਾ ਕੇ ਰੱਖਣਾ, ਇਹਦੇ ਜ਼ਰੀਏ ਅਸੀਂ ਅਕਾਲ ਤਖਤ ਦਾ ਜਥੇਦਾਰ ਆਪਣੀ ਮਤਲਬ ਇਹ ਧੌਂਸ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਜਿਹੜਾ ਬਿਲਕੁਲ ਗਲਤ।
ਹੂੰ ਹੂੰ ਮਤਲਬ ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਿਹੜੀ ਫਰੀਡਮ ਸੀ, ਜਿਹੜੀ ਅਸੀਂ ਸੁਣਦੇ ਸੀ ਅਕਾਲੀ ਬਾਬਾ ਫੂਲਾ ਸਿੰਘ ਵੇਲੇ ਜਾਂ ਪਿਛਲੇ ਜਥੇਦਾਰ ਹੋਏ, ਬੜੇ ਚੰਗੇ ਜਥੇਦਾਰ ਹੋਏ, ਕਿ ਅੱਜ ਉਹ ਹੈ ਨਹੀਂ? ਕਿਉਂਕਿ ਜਥੇਦਾਰ ਸਾਹਿਬ ਆਪਣੀ ਪੋਸਟ 'ਚ ਲਿਖ ਲਿਆ ਕਿ ਸਾਡੀ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਗੀ, ਸਨਮਾਨ ਆ, ਉਸ ਨੂੰ ਵੀ ਅੱਜ ਖਤਰਾ, ਉਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਹੋ ਰਹੀ ਆ। ਇੱਕ ਜਥੇਦਾਰ ਦਾ ਇਹ ਵਰਡ ਲਿਖਣਾ ਇਹ ਕੌਮ ਦੇ ਲਈ ਤਾਂ ਬਹੁਤ ਵੱਡੀ ਗੱਲ ਹੈ ਜੀ।
ਦੇਖੋ, ਜਥੇਦਾਰ ਸਾਹਿਬ ਨੂੰ ਬਿਆਨ ਨਹੀਂ ਜਾਰੀ ਕਰਨੀ ਚਾਹੀਦੀ।
ਹੂੰ ਹੂੰ
ਅਕਾਲ ਤਖਤ ਤੋਂ ਕਦੇ ਬਿਆਨ ਨਹੀਂ ਜਾਰੀ ਹੁੰਦੇ।
ਹੂੰ
ਅਕਾਲ ਤਖਤ ਤੋਂ ਤਾਂ ਆਦੇਸ਼ ਜਾਰੀ ਹੁੰਦੇ ਨੇ, ਹੁਕਮ ਜਾਰੀ ਹੁੰਦੇ ਨੇ।
ਹੂੰ ਜੀ
ਬਿਆਨ ਦੇਣਾ ਮੇਰੇ ਵਰਗੇ ਬੰਦੇ ਦਾ ਕੰਮ ਹੈ, ਨੋਟਸ ਲੈਣਾ ਕੰਮ ਜਥੇਦਾਰ ਦਾ ਹੈ।
ਹੂੰ ਜੀ
ਜਿਹੜੀ ਧਿਰ ਵੀ ਮਤਲਬ ਜਥੇਦਾਰ ਦੇ 2 ਦਸੰਬਰ ਦੇ ਫੈਸਲਿਆਂ ਨੂੰ ਨਹੀਂ ਮਾਨਤਾ ਦਿੰਦੀ, ਜਥੇਦਾਰ ਦਾ ਫਰਜ਼ ਬਣਦਾ ਉਹਨਾਂ ਨੂੰ ਤਲਬ ਕਰੇ, ਤਲਬ ਕਰਕੇ ਉਹਨਾਂ ਨੂੰ ਪੰਥ ਚੋਂ ਛੇਕੇ ਜੀ ਵੀ ਤੁਸੀਂ ਯੋਗਤਾ ਕਹੇ ਤਾਂ ਭਾਵੇਂ ਜਥੇਦਾਰ ਸਾਹਿਬ ਨੇ ਪਹਿਲਾਂ ਹੀ ਦਿੱਤਾ ਸੀ ਇਹ ਕਿ ਇਹ ਲੀਡਰਸ਼ਿਪ ਜਿਹੜੀ ਆ ਭਰੋਸੇਯੋਗਤਾ ਖਤਮ ਕਰ ਚੁੱਕੀ ਹੈ, ਪਰ ਨਾਲ ਦੀ ਨਾਲ ਉਹਨਾਂ ਨੇ ਦੂਜੀ ਗੱਲ ਵੀ ਆਖੀ ਸੀ ਕਿ ਮਤਲਬ ਇਹਨੂੰ ਠੀਕ ਕਰਨ ਦੇ ਲਈ 7 ਮੈਂਬਰੀ ਕਮੇਟੀ ਜਿਹੜੀ ਉਹ ਬਣਾ ਦਿੱਤੀ ਗਈ, ਉਹ ਭਰਤੀ ਕਰੇਗੀ।
ਹੂੰ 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 ਜੀ ਹੂੰ
ਲੇਕਿਨ ਨਾ ਉਹ ਭਰਤੀ ਨੂੰ ਮਾਨਤਾ ਦਿੰਦੇ ਨੇ, ਨਾ ਉਹ ਅਕਾਲ ਤਖਤ ਨੂੰ ਮਾਨਤਾ ਦਿੰਦੇ ਨੇ। ਤੇ ਫਿਰ ਜਾਂ ਤਾਂ ਉਹ ਦੂਜੀਆਂ ਪਾਰਟੀਆਂ ਵਾਂਗੂ ਕੰਮ ਕਰਨ, ਜਿਵੇਂ ਕਾਂਗਰਸ ਕਰਦੀ ਹੈ, ਆਮ ਆਦਮੀ ਪਾਰਟੀ ਕਰਦੀ ਹੈ, ਬੀਜੇਪੀ ਕਰਦੀ ਹੈ, ਉਸ ਤਰ੍ਹਾਂ ਦੀ ਰਾਜਨੀਤੀ ਕਰਨ ਆਪਣੀ, ਸ਼੍ਰੋਮਣੀ ਕਮੇਟੀ ਦੇ ਮਾਮਲਾਤ ਵਿੱਚ ਦਖਲ ਨਾ ਦੇਣ, ਨਾ ਸ਼੍ਰੋਮਣੀ ਕਮੇਟੀ ਦੀ ਚੋਣ 'ਚ ਦਖਲ ਦੇਣ, ਨਾ ਮੈਂਬਰਾਂ ਨੂੰ ਟਿਕਟਾਂ ਵੰਡਣ, ਨਾ ਲੜਨ ਸ਼੍ਰੋਮਣੀ ਕਮੇਟੀ ਦੀ ਚੋਣ, ਆਪਣੀ ਰਾਜਨੀਤੀ ਆ ਪੰਜਾਬ ਦੀ ਧਰਤੀ ਤੇ ਕਰੀ ਜਾਣ, ਸ਼੍ਰੋਮਣੀ ਕਮੇਟੀ ਨੂੰ ਆਪਣਾ ਕਾਰਜ ਕਰਨ ਦੇਣ, ਅਕਾਲ ਤਖਤ ਨੂੰ ਆਪਣਾ ਕਾਰਜ ਕਰਨ ਦੇਣ ਤੇ ਪੰਜਾਬ ਦੀ ਸੇਵਾ ਕਰਨ, ਪੰਥ ਦੀ ਸੇਵਾ ਕਰਨ ਜਿਹੜੀ ਕਰਨ ਵਾਲੀ ਹੈ।
ਹੂੰ ਹੂੰ
ਇਹ ਕੀ ਮਤਲਬ ਹੈ ਜੀ ਧਾਰਮਿਕ ਮਾਮਲਿਆਂ ਵਿੱਚ ਤੁਸੀਂ ਵਧੋ ਵਧੀ ਦਖਲ ਦੇ ਕੇ ਆਪਣੀ ਮਿੱਟੀ ਪਲੀਤ ਕਰਨ ਦਾ ਯਤਨ ਕਰਦੇ ਹੋ?
ਪਰ ਕੀ ਸਾਡੇ ਜਥੇਦਾਰ ਅਜਿਹੇ ਹੋਣੇ ਚਾਹੀਦੇ ਆ ਕਿ ਜਿਹੜੇ ਆ ਕੇ ਮੀਡੀਆ ਦੇ ਮੂਹਰੇ ਰੋਣ ਲੱਗ ਜਾਣ? ਕਹਿੰਦੇ ਜਥੇਦਾਰ ਤਾਂ ਇੱਕ ਬਹੁਤ ਤਕੜਾ ਹੁੰਦਾ ਗਾ, ਜਥੇਦਾਰ ਕੌਮ ਨੂੰ ਲੀਡ ਕਰਨ ਵਾਲਾ ਹੁੰਦਾ, ਪਰ ਸਾਡੇ ਜਥੇਦਾਰਾਂ ਦੇ ਹਾਲਾਤ ਇਹ ਹੋਏ ਪਏ ਆ ਕਿ ਉਹ ਫੁੱਟ ਫੁੱਟ ਕੇ ਰੋ ਰਹੇ ਆ ਮੀਡੀਆ ਮੂਹਰੇ।
ਅਸਲ ਵਿੱਚ ਜਥੇਦਾਰਾਂ ਦੀ ਨਿਯੁਕਤੀ ਜਿਹੜੀ ਹੈ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰ ਖੇਤਰ ਵਿੱਚ ਲੈ ਆਂਦੀ ਨਾ ਜੀ 1925 ਦੇ ਐਕਟ ਦੇ ਰਾਹੀਂ, ਭਾਵੇਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਨੇ ਸ਼੍ਰੋਮਣੀ ਕਮੇਟੀ ਦੇ ਇੱਕ ਵਾਰੀ ਮਤਲਬ ਜਨਰਲ ਇਜਲਾਸ ਦੇ ਵਿੱਚ ਇਹ ਕਹਿ ਦਿੱਤਾ ਸੀ, ਮਤਾ ਪਾ ਦਿੱਤਾ ਸੀ ਕਿ ਜਥੇਦਾਰ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ ਹੋਣਗੇ, ਇਹ ਤਨਖਾਹ ਆਪਣੀ ਜਿਹੜੀ ਆ ਕੋਈ ਤਨਖਾਹ ਨਹੀਂ ਲੈਣਗੇ, ਨਾ ਤਨਖਾਹ ਲੈਣ ਲਈ ਇਹ ਦਸਤਖਤ ਕਰਨਗੇ, ਨਾ ਕਿਸੇ ਹਾਜ਼ਰੀ ਰਜਿਸਟਰ 'ਤੇ ਇਹਨਾਂ ਦੇ ਦਸਤਖਤ ਹੋਣਗੇ, ਪੂਰੀ ਤਰ੍ਹਾਂ ਆਜ਼ਾਦ ਹੋਣਗੇ।
ਹੂੰ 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 ਹੂੰ
ਇਹਨਾਂ ਨੂੰ ਸਿਰਫ ਮਤਲਬ ਸਨਮਾਨ ਭੱਤਾ ਦਿੱਤਾ ਜਾਏਗਾ। ਇਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਨੇ ਕੀਤਾ ਹੋਇਆ।
ਜੀ।
ਲੇਕਿਨ ਇਹਦੇ ਬਾਵਜੂਦ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਗਾਤਾਰ ਮਤਲਬ ਜਥੇਦਾਰਾਂ ਉੱਤੇ ਆਪਣਾ ਦਬਾਅ ਬਣਾ ਕੇ ਰੱਖਿਆ।
ਹੂੰ
ਗਿਆਨੀ ਹਰਪ੍ਰੀਤ ਸਿੰਘ ਜੀ ਦੇ ਖਿਲਾਫ ਇਨਕੁਆਇਰੀ ਕਮੇਟੀ ਬਿਠਾਈ।
ਹੂੰ
ਇਨਕੁਆਇਰੀ ਕਮੇਟੀ ਸ਼੍ਰੋਮਣੀ ਕਮੇਟੀ ਬਿਠਾ ਹੀ ਨਹੀਂ ਸਕਦੀ ਜਦੋਂ ਉਹ ਉਹਨਾਂ ਦੇ ਮੁਲਾਜ਼ਮ ਹੀ ਨਹੀਂ ਹੈ, ਉਹਨਾਂ ਦਾ ਕਿਸੇ ਰਜਿਸਟਰ 'ਤੇ ਹਾਜ਼ਰੀ ਨਹੀਂ ਲੱਗਦੀ, ਤਨਖਾਹ ਨਹੀਂ ਲੈਂਦੇ ਹਾਜ਼ਰੀ ਲਾ ਕੇ ਉਹ, ਤੇ ਫਿਰ ਉਹਨਾਂ ਦੀ ਇਨਕੁਆਇਰੀ ਕਿਵੇਂ ਹੋ ਸਕਦੀ ਆ?
ਹੂੰ
ਸੋ ਮੈਂ ਸਮਝਦਾ ਵੀ ਜਿਸ ਕਿਸਮ ਦਾ ਕਿਰਦਾਰ ਕੁਸ਼ੀ ਜਥੇਦਾਰਾਂ ਦੀ ਕੀਤੀ ਜਾ ਰਹੀ ਹੈ, ਉਹਨਾਂ ਦੀਆਂ ਧੀਆਂ ਭੈਣਾਂ ਦੀ, ਉਹਨਾਂ ਦੇ ਬੱਚਿਆਂ ਦੀ, ਉਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ, ਤਾਂ ਕੁਦਰਤੀ ਹੈ ਕਿ ਜਥੇਦਾਰ ਮਤਲਬ ਧੁੱਬਾ ਮਾਰ ਮਾਰ ਕੇ ਆਪਣੀ ਕੌਮ ਦੇ ਸਾਹਮਣੇ ਰੋ ਰਹੇ ਨੇ।
ਹੂੰ
ਸੋ ਇਸ ਸਟੇਜ ਦੇ ਉੱਤੇ ਮਤਲਬ ਪੂਰੀ ਕੌਮ ਨੂੰ ਇਕਜੁੱਟ ਹੋ ਕੇ ਆਉਣ ਵਾਲੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ, ਉਹਨਾਂ ਵਿੱਚ ਉਹਨਾਂ ਲੋਕਾਂ ਨੂੰ ਸ਼ਿਕਸਤ ਦੇਣੀ ਚਾਹੀਦੀ ਹੈ ਜਿਹੜੇ ਅਕਾਲ ਤਖਤ ਨੂੰ ਪਿੱਠ ਦੇ ਰਹੇ ਨੇ, ਤੇ ਜਥੇਦਾਰਾਂ ਨੂੰ ਵੀ ਦਲੇਰੀ ਤੇ ਨਿਰਭੈਤਾ ਤੇ ਨਿਡਰਤਾ ਨਾਲ ਫੈਸਲੇ ਕਰਨੇ ਚਾਹੀਦੇ ਨੇ।
ਹੂੰ ਹੂੰ
ਐਵੇਂ ਰੋਣ ਦਾ ਯਤਨ ਨਹੀਂ ਕਰਨਾ ਚਾਹੀਦਾ, ਅਕਾਲੀ ਫੂਲਾ ਸਿੰਘ ਬਣਨ ਦਾ ਯਤਨ ਕਰਨਾ ਚਾਹੀਦਾ, ਜਿਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਤਲਬ ਕਰ ਲਿਆ ਸੀ ਅਕਾਲ ਤਖਤ ਸਾਹਿਬ ਤੇ।
ਜੀ।
ਉੱਦਾਂ ਦੇ ਜਥੇਦਾਰ ਚਾਹੀਦੇ ਨੇ, ਉਹਨਾਂ ਦਾ ਉਸ ਕਿਸਮ ਦਾ ਰੋਲ ਚਾਹੀਦਾ ਜਥੇਦਾਰ ਦਾ।
ਕਹਿੰਦੇ ਪਹਿਲਾਂ ਜਥੇਦਾਰ ਜਦੋਂ ਹੁਕਮ ਜਾਰੀ ਕਰਦਾ ਸੀ ਉਦੋਂ ਦਿੱਲੀ ਦਾ ਤਖਤ ਹਿਲਦਾ ਸੀਗਾ, ਵੱਡੇ ਵੱਡੇ ਲੋਕ ਝੁਕਦੇ ਸੀ, ਸਿਰ ਝੁਕਦੇ ਸੀ, ਐਸਜੀਪੀਸੀ ਪ੍ਰਧਾਨ ਦਾ ਇੱਕ ਵੱਡਾ ਅਹੁਦਾ ਹੁੰਦਾ ਸੀ। ਪਰ ਅੱਜ ਕੱਲ੍ਹ ਹਾਲਾਤ ਇਹ ਬਣ ਚੁੱਕੀ ਆ ਕਿ ਡੀਸੀ ਟਾਈਮ ਨਹੀਂ ਦੇ ਰਿਹਾ ਹੈਗਾ।
ਦੇਖੋ, ਇਹ ਬਦਕਿਸਮਤੀ ਹੈ ਮਤਲਬ ਬਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੀ ਜਿਹੜੀ ਸ਼ਕਤੀ ਸੀ ਉਹ ਕਮਜ਼ੋਰ ਪੈ ਗਈ, ਅਕਾਲ ਤਖਤ ਦੀ ਸ਼ਕਤੀ ਕਮਜ਼ੋਰ ਪੈ ਗਈ, ਤੇ ਦਿੱਲੀ ਦਾ ਮੁੱਖ ਮੰਤਰੀ ਉਹਦੇ ਬਾਹਰ 'ਚ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਗਿਆ ਤੇ ਉਹਨੇ ਮਿਲਣ ਦਾ ਸਮਾਂ ਨਹੀਂ ਦਿੱਤਾ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਉਹਨਾਂ ਨੂੰ ਸਮਾਂ ਨਹੀਂ ਦਿੰਦਾ, ਗਵਰਨਰ ਪੰਜਾਬ ਨਹੀਂ ਮਿਲਣ ਦਾ ਸਮਾਂ ਦਿੰਦਾ।
ਹੂੰ ਜੀ।
ਤੇ ਐਸੇ ਹਾਲਾਤਾਂ ਦਾ ਨਤੀਜਾ ਇਹ ਹੈ ਕਿ ਅਕਾਲੀ ਦਲ ਬਹੁਤ ਕਮਜ਼ੋਰ ਪੈ ਗਿਆ, ਉਹਦੇ ਨਾਲ ਸ਼੍ਰੋਮਣੀ ਕਮੇਟੀ ਕਮਜ਼ੋਰ ਪੈ ਗਈ ਤੇ ਅਕਾਲ ਤਖਤ ਨੂੰ ਵੀ ਢਾਹ ਲੱਗੀ ਹੈ। ਇਹ ਸਾਰੀਆਂ ਗੱਲਾਂ ਦਾ ਇੱਕੋ ਇੱਕ ਹੱਲ ਹੈ ਕਿ ਇੱਕ ਯੋਗ ਲੀਡਰਸ਼ਿਪ ਦੀ ਜ਼ਰੂਰਤ ਹੈ, ਜਿਹੜੀ ਧਰਮ ਦੇ ਖੇਤਰ ਵਿੱਚ ਵੀ, ਜਿਹੜੀ ਰਾਜਨੀਤਿਕ ਖੇਤਰ ਵਿੱਚ ਵੀ ਮਤਲਬ ਕੌਮ ਦੀ ਅਗਵਾਈ ਕਰ ਸਕੇ। ਮੌਜੂਦਾ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਆ ਨਾ ਜੀ, ਉਹ ਪਰਿਵਾਰਵਾਦ ਦੇ ਵਿੱਚ ਫਸੀ ਹੋਈ ਹੈ, ਉਹ ਵਪਾਰਵਾਦ ਦੇ ਵਿੱਚ ਫਸੀ ਹੋਈ ਹੈ, ਉਹ ਤਾਂ ਮਤਲਬ ਕਰਪਸ਼ਨ ਦੇ ਵਿੱਚ ਪੈਰਾਂ ਤੋਂ ਲੈ ਕੇ ਸਿਰ ਤੱਕ ਲਪਤੇ ਪਏ ਨੇ ਜੀ। ਤੇ ਜਿਹੜੇ ਬੰਦੇ ਇੰਨੇ ਲਿਬੜੇ ਹੋਣ ਕਰਪਸ਼ਨ ਦੇ ਵਿੱਚ, ਤੇ ਤੁਸੀਂ ਮੈਨੂੰ ਦੱਸੋ ਸੱਚ ਤੇ ਪਹਿਰਾ ਕਿਵੇਂ ਦੇ ਸਕਦੇ ਨੇ?
ਹੂੰ ਪਰ ਸੁਖਬੀਰ ਸਿੰਘ ਬਾਦਲ ਪਰਿਵਾਰ ਉਹ ਤਾਂ ਕਹਿੰਦੇ ਕਿ ਮੈਂ ਤਾਂ ਛੱਡਣ ਨੂੰ ਤਿਆਰ ਹਾਂ ਸਾਰਾ ਕੁਝ, ਕਿੰਨੇ ਵਾਰੀ ਅਸਤੀਫਾ ਦਿੱਤਾ, ਮੇਰਾ ਮਨਜ਼ੂਰ ਨਹੀਂ ਕਰਦੇ। ਹੁਣ ਵੀ ਉਹਨਾਂ ਨੇ ਤਾਂ ਅਸਤੀਫਾ ਦਿੱਤਾ ਸੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਪਹਿਲਾਂ।
ਦੇਖੋ, ਅਸਤੀਫੇ ਦੇਣੇ ਇਹ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ। ਧਾਮੀ ਸਾਹਿਬ ਨੇ ਅਸਤੀਫਾ ਦਿੱਤਾ 7 ਮੈਂਬਰੀ ਕਮੇਟੀ ਤੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ। ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੇ ਸਾਹਮਣੇ ਵੀ ਬੜੀਆਂ ਚੁਣੌਤੀਆਂ ਆਈਆਂ ਨੇ, ਪਰ ਉਹਨਾਂ ਨੇ ਕਦੇ ਅਸਤੀਫਾ ਨਹੀਂ ਦਿੱਤਾ, ਚੁਣੌਤੀਆਂ ਦਾ ਟਾਕਰਾ ਕੀਤਾ। ਤੇ ਧਾਮੀ ਸਾਹਿਬ ਨੂੰ ਵੀ ਉੱਦਾਂ ਹੀ ਮਤਲਬ ਚੁਣੌਤੀਆਂ ਦਾ ਟਾਕਰਾ ਕਰਨਾ ਚਾਹੀਦਾ। ਬਡੂੰਗਰ ਸਾਹਿਬ ਨੂੰ ਅਸਤੀਫਾ ਦੇ ਕੇ ਨਹੀਂ ਸੀ ਭੱਜਣਾ ਚਾਹੀਦਾ, ਬਲਕਿ 7 ਮੈਂਬਰੀ ਕਮੇਟੀ ਨਾਲ ਖੜ੍ਹ ਕੇ ਅਕਾਲ ਤਖਤ ਦੇ ਹੁਕਮਨਾਮੇ ਦੀ ਪਹਿਰੇਦਾਰੀ ਕਰਨੀ ਚਾਹੀਦੀ ਸੀ। ਸੁਖਬੀਰ ਸਿੰਘ ਬਾਦਲ ਪੰਜਾਬ ਦਾ ਮੁੱਖ ਮੰਤਰੀ ਬਣ ਸਕਦਾ, ਵਿਕਾਸ ਦਾ ਏਜੰਡਾ ਉਹਦਾ ਵਧੀਆ, ਪਿਛਲੇ ਸਮੇਂ ਵਿੱਚ ਉਹਨੇ ਚੰਗਾ ਵਿਕਾਸ ਕੀਤਾ, ਪਰ ਉਹ ਅਕਾਲੀ ਦਲ ਦੀ ਪ੍ਰਧਾਨਗੀ ਦੇ ਯੋਗ ਨਹੀਂ ਹੈ ਬਿਲਕੁਲ। ਉਹਦੇ ਲਈ ਉਹਨੂੰ ਚਾਹੀਦਾ ਕਿ ਕਿਸੇ ਆਪਣੇ ਚੰਗੇ ਸਾਥੀ ਨੂੰ, ਜਿਹਦੀ ਕੁਰਬਾਨੀ ਹੈ, ਜਿਹਦੀ ਸੇਵਾ ਹੈ। ਮੈਂ ਇੱਕ ਵਾਰੀ ਕਿਹਾ ਸੀ, ਮੈਂ ਕਿਹਾ ਜੀ ਤੁਸੀਂ ਲੌਂਗੋਵਾਲ ਸਾਹਿਬ ਨੇ ਸੰਗਰੂਰ ਜ਼ਿਲ੍ਹੇ ਦੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਨਾਲ ਰਹੇ ਨੇ, ਪੰਥਕ ਬੰਦੇ ਨੇ, ਗੁਰਸਿੱਖ ਬੰਦੇ ਨੇ, ਤੇ ਤੁਸੀਂ ਉਹਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਲਓ ਤੇ ਆਪ ਤੁਸੀਂ ਮੁੱਖ ਮੰਤਰੀ ਵਾਲਾ ਰਾਹ ਅਖਤਿਆਰ ਕਰ ਲਓ ਤੇ ਸਾਰਿਆਂ ਨੂੰ ਇਕੱਠੇ ਕਰਕੇ ਨਾਲ ਲੈ ਕੇ ਤੁਰਨ ਦਾ ਯਤਨ ਕਰੋ। ਭਾਈ ਰਣਜੀਤ ਸਿੰਘ ਨੇ, ਉਹਨਾਂ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਇਆ ਜਾ ਸਕਦਾ, ਕਿਸੇ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਇਆ ਜਾ ਸਕਦਾ, ਕਿਸੇ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾ ਸਕਦਾ, ਕੋਈ ਮੁੱਖ ਮੰਤਰੀ ਬਣ ਸਕਦਾ। ਵੰਡ ਕੇ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਸਕਦੀਆਂ ਨੇ ਜੇ ਕਰਨ ਦਾ ਯਤਨ ਕਰਨਾ ਹੋਵੇ। ਇਸ ਮੰਝਧਾਰ ਚੋਂ ਹੀ ਕੌਮ ਨੂੰ ਕਿਸੇ ਤਰੀਕੇ ਨਾਲ ਕੱਢਿਆ ਜਾ ਸਕਦਾ। ਇਸ ਤਰ੍ਹਾਂ ਅਸਤੀਫੇ ਦੇ ਕੇ ਤਾਂ ਮੈਂ ਸਮਝਦਾ ਕੋਈ ਮਸਲੇ ਦਾ ਹੱਲ ਨਹੀਂ ਹੋ ਸਕਦਾ। ਤੇ ਇਹ ਅਸਤੀਫਾ ਦੇ ਦਿੰਦੇ ਨੇ ਸੁਖਬੀਰ ਸਿੰਘ ਬਾਦਲ ਸਾਹਿਬ, ਤੇ ਉਹ ਉਹਨਾਂ ਦੀ ਜਿਹੜੀ ਵਰਕਿੰਗ ਕਮੇਟੀ ਆ ਉਹ ਕਹਿੰਦੀ ਅਸੀਂ ਰੱਦ ਕਰਤਾ ਜੀ। ਇਹ ਕੋਈ ਤਰੀਕਾ ਨਹੀਂ ਹੈ ਬਿਲਕੁਲ। ਉਹਨਾਂ ਦਾ ਅਸਤੀਫਾ ਜੇ ਉਹ ਦਿੰਦੇ ਨੇ ਪ੍ਰਵਾਨ ਕਰਕੇ ਉਹਨਾਂ ਨੂੰ ਕਹਿਣਾ ਚਾਹੀਦਾ ਤੁਸੀਂ ਆਪਣੀ ਲਾਈਨ ਚੁਣੋ, ਜੇ ਤੁਸੀਂ ਮੁੱਖ ਮੰਤਰੀ ਬਣਨਾ ਉਹਦਾ ਰਸਤਾ ਅਖਤਿਆਰ ਕਰ ਲਓ, ਤੇ ਅਕਾਲੀ ਦਲ ਦਾ ਪ੍ਰਧਾਨ ਕੋਈ ਆਪਣਾ ਲੌਂਗੋਵਾਲ ਸਾਹਿਬ ਵਰਗਾ, ਲੌਂਗੋਵਾਲ ਵਰਗਾ ਬਣ ਜੇ ਤੇ ਸਾਰਿਆਂ ਨੂੰ ਇਕੱਠੇ ਕਰਨ।
ਪੰਜੋਲੀ ਸਾਹਿਬ, ਅਖੀਰ ਵੱਲ ਵਧਦੇ ਹਾਂ, ਕੀ ਜਥੇਦਾਰਾਂ ਦੀ ਦਿੱਲੀ ਦੇ ਨਾਲ ਯਾਰੀ ਹੋਣਾ ਠੀਕ ਆ?
ਦੇਖੋ, ਯਾਰੀ ਹੋਣੀ ਤਾਂ ਨਹੀਂ, ਮਤਲਬ ਜੇ ਪੰਥਕ ਹਿੱਤ ਵਿੱਚ ਕੋਈ ਕਾਰਜ ਕਰਦਾ ਕਿਸੇ ਦੀ ਆਪਣੀ ਲਿਹਾਜ਼ ਨਾਲ, ਉਹ ਕੋਈ ਮਾੜੀ ਗੱਲ ਨਹੀਂ। ਲੇਕਿਨ ਜੇ ਨਿੱਜੀ ਹਿੱਤਾਂ ਲਈ ਮਤਲਬ ਤੁਸੀਂ ਦਿੱਲੀ ਦਰਬਾਰ ਦੇ ਬੂਹੇ ਦੇ ਉੱਤੇ ਗੇੜੇ ਕੱਢਣ ਦਾ ਯਤਨ ਕਰਦੇ ਹੋ ਤਾਂ ਉਹ ਕੋਈ ਵੀ ਹੋਵੇ, ਭਾਵੇਂ ਉਹ ਕਰਨੈਲ ਸਿੰਘ ਪੰਜੋਲੀ ਵੀ ਕਿਉਂ ਨਾ ਹੋਵੇ, ਤੇ ਉਹ ਕਿਸੇ ਨੂੰ ਆਗਿਆ ਨਹੀਂ ਦਿੱਤੀ ਜਾ ਸਕਦੀ। ਇਹੋ ਜਿਹਾ ਕੰਮ ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ।
ਕਿਉਂਕਿ ਅੱਜ ਸੁਖਬੀਰ ਸਿੰਘ ਬਾਦਲ ਦੀ ਧੀ ਦੇ ਵਿਆਹ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਆ। ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਨੇ ਕਿ ਉੱਥੇ ਤਮਾਮ ਬੀਜੇਪੀ ਲੀਡਰਸ਼ਿਪ ਪਹੁੰਚੇ ਹੋਏ ਸੀ ਤੇ ਇਹ ਕਹਿੰਦੇ ਸੀ ਕਿ ਮੇਰੇ ਬੀਜੇਪੀ ਦੇ ਨਾਲ ਸੰਬੰਧ ਆ, ਮੈਂ ਬੀਜੇਪੀ ਦੇ ਨਾਲ ਰਲਿਆ ਹੋਇਆਗਾ। ਇਹ ਤਾਂ ਆਪ ਸਾਰੀ ਬੀਜੇਪੀ ਨੂੰ ਬੁਲਾਈ ਬੈਠੇ ਆ।
ਦੇਖੋ, ਮੈਂ ਸਮਝਦਾ ਵੀ ਵੈਸੇ ਤਾਂ ਇਹ ਇੱਕ ਸਮਾਜਿਕ ਰਿਸ਼ਤੇ ਨੇ ਸੰਸਾਰ ਦੇ ਵਿੱਚ। ਬੱਚਿਆਂ ਦੇ ਰਿਸ਼ਤੇ ਜਦੋਂ ਅਸੀਂ ਕਰਦੇ ਹਾਂ ਉਹਦੇ ਵਿੱਚ ਮਤਲਬ ਉਹਨੂੰ ਉਹਦੀ ਆਪਣੀ ਮਰਜ਼ੀ ਹੈ ਵੀ ਉਹਨੇ ਕਿਹਨੂੰ ਸੱਦਣਾ ਕਿਹਨੂੰ ਨਹੀਂ ਸੱਦਣਾ। ਪਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਗੱਲ ਦਾ ਧਿਆਨ ਰੱਖਣਾ ਚਾਹੀਦਾ ਸੀ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਬਣੇ ਹੋਏ ਬੜਾ ਲੰਮਾ ਸਮਾਂ ਰਹੇ ਨੇ, ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਅਕਾਲੀ ਦਲ ਦੀ ਅਗਵਾਈ ਉਹਨਾਂ ਨੇ ਬੜੀ ਕੀਤੀ ਹੈ।
ਜੀ।
ਤੇ ਜੇ ਉਹਨਾਂ ਨੇ ਬੀਜੇਪੀ ਦੀ ਲੀਡਰਸ਼ਿਪ ਸੱਦੀ ਸੀ ਤਾਂ ਉਹਨਾਂ ਨੂੰ ਬਾਕੀ ਜਿਹੜੀਆਂ ਪੰਥਕ ਧਿਰਾਂ ਸੀ ਉਹਨਾਂ ਨੂੰ ਵੀ ਸੱਦ ਲੈਣਾ ਚਾਹੀਦਾ ਸੀ। ਕੀ ਹਰਜ ਸੀ ਇਸ ਗੱਲ ਦੇ ਵਿੱਚ? ਗੱਲ ਕਿਤੇ ਨਾ ਕਿਤੇ ਨੇੜੇ ਲੱਗ ਜਾਂਦੀ ਤੇ ਨੇੜੇ ਲਾਉਣ ਦਾ ਯਤਨ ਕਰਨਾ ਚਾਹੀਦਾ ਸੀ। ਚਲੋ ਨਹੀਂ ਸੱਦਣੇ, ਗੱਲ ਵੱਖਰੀ ਹੈ। ਜਦੋਂ ਤੁਸੀਂ ਬੀਜੇਪੀ ਨੂੰ ਸੱਦਦੇ ਹੋ ਉਦੋਂ ਤਾਂ ਠੀਕ ਹੈ, ਜਦੋਂ ਕੋਈ ਹੋਰ ਬੀਜੇਪੀ ਨੂੰ ਸੱਦਦਾ ਹੈ ਜਾਂ ਬੀਜੇਪੀ ਕੋਲ ਜਾਂਦਾ ਉਹ ਗਲਤ ਬੰਦਾ। ਇਹ ਗੱਲ ਇੱਦਾਂ ਦਾ ਦੋਹਰਾ ਮਾਪਦੰਡ ਨਹੀਂ ਨਾ ਅਖਤਿਆਰ ਕਰਨਾ ਚਾਹੀਦਾ। ਜੇ ਗਿਆਨੀ ਹਰਪ੍ਰੀਤ ਸਿੰਘ ਚਲੇ ਗਏ ਫਿਰ ਤਾਂ ਜੀ ਕਹਿੰਦੇ ਬੀਜੇਪੀ ਦਾ ਇਹ ਟਾਊਟ ਹੈ ਜੀ।
ਕਹਿੰਦੇ ਉਹ ਪੰਥਕ ਧਿਰ ਆ, ਉਹ ਇੱਕ ਜਥੇਦਾਰ ਆ ਕੌਮ ਦੇ, ਅਸੀਂ ਕਹਿੰਦੇ ਰਾਜਸੀ ਆਗੂ ਆ, ਅਸੀਂ ਰਾਜਸੀ ਲੀਡਰ ਆ, ਰਾਜਨੀਤੀ ਦੇ ਵਿੱਚ ਤਾਂ ਇਹ ਚੱਲਦਾ ਹੈਗਾ।
ਦੇਖੋ, ਇਹ ਤਾਂ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਜੇ ਦੇਸ਼ ਦਾ ਪ੍ਰਾਈਮ ਮਿਨਿਸਟਰ ਤੁਹਾਡੇ ਅਕਾਲ ਤਖਤ ਦੇ ਜਥੇਦਾਰ ਨੂੰ ਬੁਲਾ ਕੇ ਸਤਿਕਾਰ ਕਰਦਾ, ਜੇ ਮਤਲਬ ਤਖਤ ਕਿਸੇ ਕੇਸਗੜ੍ਹ ਦੇ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਕੋਈ ਸਤਿਕਾਰ ਮਾਣ ਦਿੰਦਾ, ਕੋਈ ਗੈਰ ਮਤਲਬ ਸਿੱਖ ਧਰਮ ਦੇ ਵਿੱਚੋਂ, ਤੇ ਉਹ ਚੰਗੀ ਗੱਲ ਹੈ, ਮਾੜੀ ਗੱਲ ਥੋੜ੍ਹੋ ਹੈ। ਪਰ ਜੇ ਉੱਥੇ ਜਥੇਦਾਰ ਦਾ ਨਿਰਾਦਰ ਹੁੰਦਾ ਹੋਵੇ ਉਹ ਗੱਲ ਚੰਗੀ ਨਹੀਂ। ਦੇਖੋ, ਜਦੋਂ ਰਾਘਵ ਚੱਢੇ ਦੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਗਏ ਸੀ, ਉੱਥੇ ਉਹਨਾਂ ਦਾ ਸਹੀ ਤਰੀਕੇ ਨਾਲ ਉਸ ਤਰ੍ਹਾਂ ਦਾ ਸਤਿਕਾਰ ਨਹੀਂ ਹੋਇਆ ਜਿਸ ਤਰ੍ਹਾਂ ਦਾ ਇੱਕ ਜਥੇਦਾਰ ਸਾਹਿਬ ਦਾ ਹੋਣਾ ਚਾਹੀਦਾ ਸੀ। ਮੈਂ ਉਹਦੇ ਤੇ ਸਵਾਲ ਉਦੋਂ ਵੀ ਕੀਤੇ ਸੀ, ਮੈਂ ਬੜਾ ਵੱਡਾ ਆਰਟੀਕਲ ਵੀ ਲਿਖਿਆ ਸੀ।
ਪਰ ਉਹ ਠੀਕ ਸੀ ਜੀ ਉੱਥੇ ਜਾਣਾ?
ਨਹੀਂ, ਦੇਖੋ, ਮੈਂ ਕਹਿੰਦਾ ਵੀ ਜਾਣਾ ਗਲਤ ਨਹੀਂ ਸੀ, ਪਰ ਉਹਨਾਂ ਦੇ ਜੇ ਗਏ ਸੀ ਤਾਂ ਉਹਨਾਂ ਨੂੰ ਜਿਹੜੀ ਧਿਰ ਨੇ ਸੱਦੇ ਸੀ ਉਹ ਧਿਰ ਨੂੰ ਇਹ ਸਮਝਣ ਦਾ ਯਤਨ ਕਰਨਾ ਚਾਹੀਦਾ ਕਿ ਅਕਾਲ ਤਖਤ ਸਾਹਿਬ ਦਾ ਜਾਂ ਬਾਕੀ ਤਖਤਾਂ ਦਾ ਰੁਤਬਾ ਕੀ ਹੈ। ਜਥੇਦਾਰਾਂ ਨੂੰ ਵੀ ਆਪਣਾ ਰੁਤਬਾ ਦੇਖ ਕੇ ਹੀ ਜਾਣ ਦਾ ਯਤਨ ਕਰਨਾ ਚਾਹੀਦਾ।
ਜੀ, ਤਾਂ ਇੱਕ ਛੋਟਾ ਜਿਹਾ ਜੀ ਆਖਰੀ ਸਵਾਲ ਆ ਮੇਰਾ, ਬਸ ਇਸ ਤੋਂ ਬਾਅਦ ਆਪਾਂ ਕਲੋਜ਼ਿੰਗ ਵੱਲ ਵਧਦੇ ਹਾਂ। ਤੁਹਾਨੂੰ ਹੁਣ ਕੀ ਲੱਗਦਾ ਕਿ ਇਸ ਸਾਰੇ ਮਸਲੇ ਨੂੰ ਕਿਵੇਂ ਸਮੇਟਿਆ ਜਾ ਸਕਦਾ, ਕੌਣ ਉਹ ਕਰ ਸਕਦਾ? ਕਿਉਂਕਿ ਬੜਾ ਮੈਨੂੰ ਲੱਗਦਾ ਕਿ ਇਹ ਕਾਫੀ ਮਾਮਲਾ ਵਿਗੜ ਚੁੱਕਿਆ ਹੈਗਾ, ਖਲਾਰਾ ਬਹੁਤ ਵੱਡਾ ਪੈ ਗਿਆ ਹੈਗਾ ਇਹਦੇ ਪਿੱਛੇ, ਕੋਈ ਕਿਸੇ ਤੇ ਇਲਜ਼ਾਮ ਲਾ ਰਿਹਾ ਤੇ ਕੋਈ ਕਿਸੇ ਤੇ ਲਾ ਰਿਹਾ, ਅਸਲ ਚੀਜ਼ ਨੂੰ ਸਮਝਿਆ ਨਹੀਂ ਜਾ ਰਿਹਾ। ਤੁਹਾਡੀ ਨਿੱਜੀ ਰਾਏ ਕੀ ਕਹਿੰਦੀ ਹੈ?
ਦੇਖੋ, ਇਲਜ਼ਾਮ ਤਰਾਸ਼ੀ ਨਾਲ ਤਾਂ ਮਤਲਬ ਮਸਲੇ ਕਦੇ ਹੱਲ ਨਹੀਂ ਹੋ ਸਕਦੇ। ਕੋਈ ਬੰਦਾ ਅੱਜ ਇਹੋ ਜਿਹਾ ਕਿਸੇ ਧਿਰ ਵਿੱਚੋਂ ਨਜ਼ਰ ਨਹੀਂ ਪੈ ਰਿਹਾ ਜਿਹੜਾ ਕਿਤੇ ਏਕਤਾ ਦੀ ਗੱਲ ਕਰਨ ਦਾ ਯਤਨ ਕਰਦਾ ਹੋਵੇ। ਮੈਂ ਅੱਜ ਤੱਕ ਕਦੇ ਕਿਸੇ ਦਾ ਬਿਆਨ ਨਹੀਂ ਪੜ੍ਹਿਆ ਨਾ ਸੁਣਿਆ। ਇਹਦੇ ਵਿੱਚ ਸਾਡੇ ਕੋਲ ਇੱਕ ਵੱਡੀ ਸ਼ਕਤੀ ਜਿਹੜੀ ਸੀ ਉਹ ਅਕਾਲ ਤਖਤ ਸਾਹਿਬ ਹੀ ਸੀ ਵੀ ਜਿੱਥੇ ਜਾ ਕੇ ਅਸੀਂ ਬੈਠ ਕੇ ਸਿਰ ਜੋੜ ਕੇ ਇਹ ਸਾਰੇ ਖਿਲਾਰੇ ਨੂੰ ਮਤਲਬ ਸਮੇਟ ਸਕਦੇ ਸੀ।
ਜੀ,
ਅਸੀਂ ਉਹਦੀ ਵੀ ਕਿਰਦਾਰ ਕੁਸ਼ੀ ਕਰੀ ਜਾਂਦੇ ਹਾਂ। ਹੁਣ ਮੈਨੂੰ ਲੱਗਦਾ ਕਿ ਜਿੰਨੇ ਵੀ ਅਕਾਲੀ ਦਲ ਦੇ ਲੀਡਰਸ਼ਿਪ ਹੈ ਜਿੰਨੀ ਵੀ, ਉਹਨਾਂ ਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਹੈ, ਕੁਰਬਾਨੀ ਦੀ ਭਾਵਨਾ, ਕੁਰਬਾਨੀ ਉਹਨਾਂ ਨੂੰ ਕਰਨੀ ਚਾਹੀਦੀ ਹੈ। ਅਹੁਦੇ ਛੱਡਣੇ ਚਾਹੀਦੇ ਨੇ, ਅਹੁਦੇ ਛੱਡ ਕੇ ਕਿਸੇ ਸਾਂਝੇ ਬੰਦੇ ਨੂੰ ਪ੍ਰਧਾਨ ਬਣਾ ਲੈਣਾ ਚਾਹੀਦਾ ਅਕਾਲੀ ਅਕਾਲੀ ਦਲ ਦਾ, ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਹਿੱਤਾਂ ਦੀ ਜੰਗ ਲੜੀ ਜਾਵੇ। ਹੁਣ ਪਿਛਲੇ ਸਮੇਂ ਵਿੱਚ ਦੋ ਵਾਰੀ ਸਰਕਾਰ ਬਣੀ, ਲਗਾਤਾਰ 10 ਸਾਲ ਰਹੀ, ਬੀਜੇਪੀ ਨਾਲ ਸੰਧੀ ਵੀ ਰਹੀ, ਲੇਕਿਨ ਮਸਲਾ ਅਸੀਂ ਕੋਈ ਹੱਲ ਨਹੀਂ ਕਰ ਸਕੇ।
ਹੂੰ ਹੂੰ ਹੂੰ
ਨਾ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾ ਸਕੇ, ਨਾ ਅਸੀਂ ਪਾਣੀਆਂ ਦਾ ਮਸਲਾ ਹੱਲ ਕਰ ਸਕੇ, ਨਾ ਚੰਡੀਗੜ੍ਹ ਦਾ ਮਸਲਾ ਹੱਲ ਕਰ ਸਕੇ, ਨਾ ਡੈਮਾਂ ਦਾ ਮਸਲਾ ਹੱਲ ਕਰ ਸਕੇ, ਨਾ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਹੱਲ ਕਰ ਸਕੇ। ਦੇਖੋ, ਇਹ ਗੱਲਾਂ ਬਹੁਤ ਜ਼ਰੂਰੀ ਨੇ।
ਹੂੰ
ਸਾਡੇ ਬੱਚੇ ਵਿਦੇਸ਼ਾਂ ਨੂੰ ਕੂਚ ਕਰਦੇ ਨੇ, ਮਤਲਬ ਭੱਜ ਰਹੇ ਨੇ। ਅਮਰੀਕਾ ਨੇ ਜਿੰਨੀ ਜਲਾਲਤ ਹੁਣ ਸਾਡੇ ਬੱਚਿਆਂ ਦੀ ਕੀਤੀ ਹੈ, ਕੇਸ ਮੁੰਨ ਤੇ ਉਹਨਾਂ ਦੇ, ਹਾਂਜੀ, ਦਸਤਾਰਾਂ ਲਾਹ ਕੇ ਉਹਨਾਂ ਨੂੰ ਪਿੱਛੇ ਹੱਥ ਬੰਨ੍ਹ ਕੇ ਜਿਸ ਤਰ੍ਹਾਂ ਉਹਨਾਂ ਨੂੰ ਭੇਜਿਆ, ਇਹ ਅਪਮਾਨਿਤ ਕੀਤਾ ਗਿਆ।
ਜੀ, ਪਰਨੇ ਡਸਟਬਿਨਾਂ 'ਚ ਸੁੱਟਤੀਆਂ। ਹੂੰ ਜੀ। ਹੂੰ
ਇਹਦਾ ਨੋਟਿਸ ਲੈਣਾ ਚਾਹੀਦਾ ਸੀ ਪ੍ਰਾਈਮ ਮਿਨਿਸਟਰ ਆਫ ਇੰਡੀਆ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈਣਾ ਚਾਹੀਦਾ ਸੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਲੈਣਾ ਚਾਹੀਦਾ ਸੀ, ਇਹ ਨੋਟਿਸ ਲੈਣਾ ਚਾਹੀਦਾ ਸੀ ਇਸ ਗੱਲ ਦਾ।
ਹੂੰ
ਦਿੱਲੀ ਦੀ ਮਤਲਬ ਅਮਰੀਕਾ ਦੀ ਐਮਬੈਸੀ ਨੂੰ ਪ੍ਰੋਟੈਸਟ ਕਰਨਾ ਚਾਹੀਦਾ ਸੀ ਉਹਦੇ ਖਿਲਾਫ ਜਾ ਕੇ ਸਿੱਖਾਂ ਨੂੰ ਵੀ ਤੁਸੀਂ ਇਹ ਜ਼ਬਰਦਸਤ ਮਤਲਬ ਅਪਮਾਨ ਕਿਉਂ ਕੀਤਾ ਸਿੱਖਾਂ ਦਾ।
ਹੂੰ ਹੂੰ
ਲੇਕਿਨ ਕੋਈ ਨਹੀਂ ਗਿਆ, ਕਿਸੇ ਨੇ ਨਹੀਂ ਕੀਤਾ ਇਸ ਕਿਸਮ ਦਾ, ਨਾ ਦਿੱਲੀ ਕਮੇਟੀ ਨੇ ਕੀਤਾ, ਨਾ ਹਰਿਆਣਾ ਕਮੇਟੀ ਨੇ ਕੀਤਾ, ਨਾ ਸ਼੍ਰੋਮਣੀ ਕਮੇਟੀ ਨੇ ਕੀਤਾ।
ਇੱਥੇ ਤਾਂ ਇੱਕ ਦੂਜੇ ਨੂੰ ਸਫਾਈਆਂ ਦੇਣ 'ਚ ਲੱਗੇ ਆ। ਹੂੰ ਜੀ ਬਿਲਕੁਲ, ਬਹੁਤ ਸ਼ੁਕਰੀਆ ਪੰਜੋਲੀ ਸਾਹਿਬ, ਤੁਸੀਂ ਇਸ ਮੁੱਦੇ ਦੇ ਉੱਤੇ ਗੱਲਬਾਤ ਕੀਤੀ ਤੇ ਆਪਣੇ ਵਿਚਾਰ ਸਾਂਝੇ ਰੱਖੇ।
ਧੰਨਵਾਦ ਜੀ, ਬਹੁਤ ਮਿਹਰਬਾਨੀ। Thank you, thank you.
ਤਾਂ ਉਮੀਦ ਕਰਦੇ ਹਾਂ ਕਿ ਕੁਝ ਸਵਾਲਾਂ ਦੇ ਜਵਾਬ ਜਿਹੜੇ ਆ ਰਹੇ ਸੀ ਉਹਨਾਂ ਲੈਣ ਦੀ ਅਸੀਂ ਕੋਸ਼ਿਸ਼ ਕੀਤੀ, ਇਸ ਪੂਰੇ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਪੰਥਕ ਸੰਕਟ ਨੂੰ ਤੇ ਇਸ ਨੂੰ ਤੋਂ ਕਿਵੇਂ ਨਿਕਲਿਆ ਜਾ ਸਕਦਾ ਉਹ ਵੀ ਵਿਚਾਰ ਕਰਨੈਲ ਸਿੰਘ ਪੰਜੋਲੀ ਹੋਰਾਂ ਨੇ ਰੱਖੇ ਨੇ। ਤਾਂ ਮੈਨੂੰ ਮੇਰੇ ਸਾਥੀ ਗੁਰਜਿੰਦਰ ਸਿੰਘ ਦੇ ਨਾਲ ਦਿਓ ਇਜਾਜ਼ਤ, ਧੰਨਵਾਦ।